ਨਮਸਕਾਰ ਜੀ, ਮੈਂ ਸੰਜੀਵ ਅਗਰਵਾਲ, ਸਰਕਲ ਹੈਡ, ਪੰਜਾਬ ਨੈਸ਼ਨਲ ਬੈਂਕ ਹੁਸ਼ਿਆਰਪੁਰ। ਸਾਡਾ ਬੈਂਕ ਸਾਡੇ ਐਮਡੀ ਸਰ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤੇਰਾਂ ਦੋ ਦੋ ਹਜ਼ਾਰ ਪੱਚੀ ਨੂੰ ਸਰਕਲ ਆਫਿਸ ਦੇ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ ਦੇ ਨੀਚੇ ਐਮਐਸਐਮਈ ਦਾ ਮੇਲਾ ਲਗਾ ਰਿਹਾ। ਇਸ ਮੇਲੇ ਵਿੱਚ ਵਪਾਰੀ ਵਰਗ ਪਾਰਟਿਸਿਪੇਟ ਕਰਨਗੇ ਤੇ ਵਪਾਰੀਆਂ ਲਈ ਪੰਜਾਬ ਨੈਸ਼ਨਲ ਬੈਂਕ ਦੀਆਂ ਅਲੱਗ-ਅਲੱਗ ਸਕੀਮਾਂ ਬਾਰੇ ਉੱਥੇ ਸਟਾਲਸ ਲਗਾਏ ਜਾਣਗੇ, ਜਿਵੇਂ PNB trade growth, G S T express, ਸਤਿਕਾਰ ਸਕੀਮ, ਪੀਐਨਬੀ ਪ੍ਰਾਈਮ ਪਲੱਸ। ਵਪਾਰੀਆਂ ਲਈ ਜਿਹੜਾ ਇਹ ਮੇਲਾ ਹੈ, ਬਹੁਤ ਹੀ ਫਾਇਦੇ ਵਾਲਾ ਮੇਲਾ ਹੈ। ਇਹਦੇ ਵਿੱਚ ਬੈਂਕ ਦੀਆਂ ਵਪਾਰੀਆਂ ਲਈ ਬਿਜ਼ਨਸ ਵਧਾਉਣ ਲਈ ਅਲੱਗ-ਅਲੱਗ ਸਕੀਮਾਂ ਸਕੀਮਾਂ ਬਾਰੇ ਡਿਟੇਲ ਚ ਡਿਸਕਸ਼ਨ ਹੋਏਗੀ ਤੇ ਜਿਹੜੇ ਸਾਡੇ ਬੈਂਕ ਦੇ ਰੇਟ ਨੇ ਇਸ ਟਾਈਮ, ਰੇਟ ਆਫ ਇੰਟਰਸਟ ਨੇ, ਬਹੁਤ ਹੀ ਜ਼ਿਆਦਾ ਕੰਪੀਟੀਟਿਵ ਨੇ ਮਾਰਕੀਟ 'ਚ। ਇਹ ਸਮਝ ਲਓ ਵੀ ਇੰਡਸਟਰੀ 'ਚ ਅਸੀਂ lowest rate of interest offer ਕਰਦੇ ਹਾਂ ਔਰ ਪੰਜਾਬ ਨੈਸ਼ਨਲ ਬੈਂਕ ਦੀ ਇਹ ਹਮੇਸ਼ਾ ਸੋਚ ਰਹੀ ਹੈ ਵੀ ਜਿੰਨਾ ਅਸੀਂ ਵਪਾਰ ਵਧਾਵਾਂਗੇ, ਓਨਾ ਦੇਸ਼ ਤਰੱਕੀ ਕਰੂਗਾ। ਤੇ ਮੇਰੀ ਪੂਰੇ ਵਪਾਰੀ ਵਰਗ ਨੂੰ ਰਿਕੁਐਸਟ ਹੈ ਵੀ ਤੇਰਾਂ ਦੋ ਨੂੰ ਇਸ ਮੇਲੇ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਇਹ ਮੇਲੇ ਨੂੰ ਇੱਕ ਸਫਲ ਮੇਲਾ ਬਣਾਉਣ।
ਸਰ, ਤੇਰਾਂ ਤਰੀਕ ਨੂੰ ਜਿਹੜਾ ਵਪਾਰੀ ਵਰਗ ਲਈ ਮੇਲਾ ਲਗਾਇਆ ਜਾ ਰਿਹਾ, ਕੀ ਉਹ ਸਿਰਫ ਇੱਕ ਦਿਨ ਦਾ ਹੀ ਹੈ ਜੀ?
ਬਿਲਕੁਲ, ਇੱਕ ਦਿਨ ਦਾ ਹੀ ਮੇਲਾ ਜੀ।
ਉਹਦੀ ਟਾਈਮਿੰਗ ਕੀ ਹੈ ਜੀ?
ਉਹਦੀ ਟਾਈਮਿੰਗ ਸਵੇਰ ਦਸ ਤੋਂ ਲੈ ਕੇ ਛੇ ਵਜੇ ਤੱਕ ਹੈ। ਜੇ ਜ਼ਿਆਦਾ ਦੇਰ ਵੀ ਵਪਾਰੀ ਚਾਹਣਗੇ ਤਾਂ ਉਹਨੂੰ ਅਸੀਂ ਲੰਬਾ ਵੀ ਖਿੱਚ ਸਕਦੇ ਹਾਂ, ਕੋਈ ਗੱਲ ਹੀ ਨਹੀਂ। ਤੇ ਇਹਦੇ ਵਿੱਚ ਸਾਡੇ ਹੈੱਡ ਆਫਿਸ ਦੇ ਵੀ ਰਿਪਰੈਜ਼ੈਂਟੇਟਿਵ ਆਉਣਗੇ ਮੇਲੇ 'ਚ ਲੋ- ਲੋਕਾਂ ਨੂੰ ਆਪਣੀਆਂ ਸਕੀਮਾਂ ਦੱਸਣ ਵਾਸਤੇ।